ਸੱਤ ਕਹਿ
ਕੀ ਕਹਦਾ?
ਓਏ ਉਹ ਬਾਈ ਉਹ ਤਾਂ ਤੁਰਿਆ ਨਾ ਠੋਕ ਕੇ ਗਿਆ ਤਾਂ।
ਕਿਹਦਾ? ਕਿਹਦਾ?
ਓਏ ਆ ਪੱਠ ਦਾ।
ਦੇਖ ਲੈ।
ਸੱਤ ਕਹਦਾ? ਕਿੰਨੇ ਦੀ ਕਹਿੰਦਾ? ਹਾਂ ਨਾ ਹੈਂ?
ਉਹ ਦੋ ਬੱਚਿਆਂ ਵਾਲੀ ਦੇ ਸਾਢੇ ਦਸ।
ਜਾਂ ਬੱਚੇ ਦੇ ਦੋ ਲੈ ਲਾ ਸਾਢੇ ਦਸ।
ਕਿੰਨੇ ਕਹਦਾ?
ਹੋਰ ਕੀ, ਐਵੇਂ ਮਰੀ ਜਾਂਦਾ ਉਹਦੇ।
ਓਏ ਇਹਨੇ ਸਭ ਇਹਦਾ ਪੈਂਹਠ ਸੌ ਕਹਿੰਦਾ, ਮੈਂ ਕਹਦਾ ਸੱਤ।
ਯਾਰ ਕਾਂ
ਲੈਂਦੇ ਨਹੀਂ ਅਸੀਂ, ਲਾ ਦਿੰਨੇ ਆ।
ਨਾ ਕਿਹਾ ਤੂੰ ਪੈਂਹਠ ਕਿਆ?
ਹਾਂ।
ਹੈਂ?
ਪੈਂਹਠ ਹੀ ਗਿਆ। ਪਾਲਾ।
ਸੱਤ ਹਜ਼ਾਰ ਦੀ।
ਹੱਥ ਮਾਰ ਕੇ ਪਾਲਾ।
ਪਾਲਾ ਖੁਸ਼ ਹੋ। ਕਿੰਨੇ ਦੀ ਫਿਰ ਹਾਂ ਨਾ?
ਓਏ ਉਸੇ ਖਾਤਰ ਹੀ ਲਾਉਂਦਾ ਉਹ।
ਉਹੀ ਲੈਂਦਾ।
ਉਹੀ ਲੈਂਦਾ।
ਉਹਦੇ ਖਾਤਰ ਹੀ ਲਾਉਂਦਾ।
ਹੋਰ ਕੋਈ ਨਹੀਂ ਲੈਂਦਾ, ਇਹੀ ਲੈਂਦਾ।
ਇਸੇ ਨੂੰ ਲੈ ਕੇ ਦਿੰਦਾ ਸੀ।
ਰਾਜੀ ਨੂੰ ਲੈ ਕੇ ਦਿੰਨੇ ਆ।
ਯਾਰ ਜੀ ਲਿਖਾਈ ਕਰਾ ਲਈ ਯਾਰ, ਜਾ ਹੋ
ਜਾਂ ਕਰਾ ਲਈ ਯਾਰ।
ਉਹ ਠੀਕ ਆ ਹੁਣ।
ਓਏ ਖਰਾ ਪਰ ਰੱਖ ਲੈ, ਲਿਖਾਈ ਉਹ ਕਰਾਊਗਾ।
ਦੋ ਬੱਚੇ ਬੱਚੇ ਤੇ ਕਿਹੜਾ ਬੱਚੇ ਲਾਉਂਦੇ?
ਉਹ ਵੇਖ ਤਾਂ ਲਿਆ ਕਰੋ ਤੁਸੀਂ।
ਨਹੀਂ, ਸਹੀ ਰੇਟ। ਇਹ ਤਾਂ ਕਿਹੜਾ ਬੱਚੇ ਲੌਂਕੀ ਜਾਂਦੇ ਮਗਰ, ਉਹਦਾ ਬੱਚੇ ਵਾਲੀ ਸੀ।
ਕਰਦਿਆਂ ਫਿਰ।
ਕਰਦੇ ਆ।
ਉਹ ਕੀ ਕਰੇਗਾ ਗਾ ਮਾਰਦੀ ਨੂੰ।
ਮੈਂ ਤੁਰਿਆ ਫਿਰੂੰਗਾ।
ਪਚੱਤਰ ਸੌ ਦੀ ਹੋ ਗਈ। ਬੰਨੀ ਰੱਖਣ ਦੇ, ਬੰਨੀ ਰੱਖਣ ਦੇ ਨੂੰ ਲੈਣ ਦੇ ਸਵਾਦ। ਨਹੀਂ ਨਹੀਂ, ਜਾਂ ਪਰ ਕੋਲ
ਹੁਣ ਤਾਂ ਬਾਈ ਉਹਨੇ ਇੱਕ ਗੱਲ ਕਰਤੀ, ਜਿਆਦਾ ਕਹਿੰਦਾ ਬੰਨੀ ਰਹੂਗੀ ਤੇ ਜਾਂ ਫਿਰ ਖੁੱਲ ਗਈ।
ਨਹੀਂ ਯਾਰ ਲੈ।
ਓਏ ਠੀਕ ਆ, ਚੀੜ ਪੜਾ ਵਿਖਾਉਣਾ।
ਚੱਕ।
ਉਹ ਭਰਾਵਾ ਤੁਰਿਆ ਤੁਰਿਆ।
ਸਹੀ ਆ ਬਾਈ ਓਏ, ਉਹ ਸਹੀ ਆ, ਮੰਨ।
ਫੜਾ ਕਾਲੇ ਸਾਢੇ ਸੱਤ ਦੀ ਆ ਵੀ ਕਰਤੀ ਯਾਰ।
ਸਾਢੇ ਸੱਤ ਦੀ ਸਹੀ ਆ।
ਜਾ ਜਾਣ, ਉਹ ਗਰੀਬ ਬੰਦਾ ਨੂੰ ਪਾਈ ਆਟਾ।
ਹਾਂ।
ਖਰਾ ਬਣੂਗਾ ਪਾਈ।
ਹਾਂ, ਠੰਡ ਹੈਗੀ।
ਸਹੀ ਆ ਬਾਈ।
ਉਹ ਸਹੀ ਆ।
ਤੋਂ ਸੌਦਾ ਲੈ ਕੇ ਤਾਂ ਪਿੰਨੀਆਂ ਖਾ ਲੂਗਾ, ਮਾਰੀ ਜਾਂਦਾ ਹੋਰ।
ਤੇਰੇ ਵਾਸਤੇ ਨਵਾਂ ਸਾਲ ਵਧੀਆ ਚੜਿਆ ਅੱਜ, ਫੜ।
ਜਿਹੜੇ ਰੁਪਈਏ ਆਉਂਦੇ ਆ ਤੇਰੇ ਕੋਲੇ। ਕੋਈ ਨਹੀਂ, ਕੋਈ ਨਹੀਂ, ਸਾਢੇ ਸੱਤ ਚ ਲਿਆ ਬਈ ਰਾਜੀ।
ਉਹ ਲਿਖਾਈ ਕਰਾ ਲਈ।
ਲਿਖਾਈ ਕਰਾ ਦੂੰਗਾ ਯਾਰ।
ਕਰਾ ਦੂਗਾ ਯਾਰ।
ਲਿਖਾਈ ਨਹੀਂ ਦਿੰਦਾ ਇਹਨੂੰ ਆ।
ਇਹਨੂੰ ਬੜਾ ਚੀੜ।
ਚੱਲ ਕਰਾ।
ਆ ਪੱਠ ਦਵਾਤੀ ਆ।
ਸਾਢੇ ਸੱਤ ਦੀ ਹੋ ਗਈ।
ਬਸ।
ਲੱਗਣ।
ਕੋਈ ਨਹੀਂ, ਤੂੰ ਸਾਢੇ ਸੱਤ।
ਚੀੜਾ ਪਾ ਦੀ।
ਚੀੜਾ ਪਾ ਦਿਆਂਗੇ, ਪਾ ਦਿਆਂਗੇ।
ਚੀੜਾ ਪਾ ਦੀ ਬਸ।
ਠੀਕ ਆ, ਬੜਾ ਚੀੜਾ ਬੰਦਾ ਬਾਈ। ਨਹੀਂ, ਸਹੀ ਆ ਯਾਰ।
ਜੱਗੀ ਵਾਸਤੇ ਵੀ ਸਾਲ ਚੰਗਾ ਨਾ।
ਹਾਂ।
ਤੇਰੇ ਵਾਸਤੇ ਸਾਲ ਚੰਗਾ ਤੇ ਜੱਗੀ ਦਾ ਵੀ ਚੰਗਾ ਸਾਲ ਚੜਿਆ।
ਸਹੀ ਗਣਾ ਰੁਪਈਏ।
ਧਿਆਨ ਧਰਾਈ ਫੜ
ਲੈ, ਗਿਣ ਲੈ।
ਗਿਣ ਲੱਗੇ ਅੱਲਾ ਪਤਾ ਕੋਈ।
ਗਿਣ ਲਓ, ਗਿਣ ਲਓ, ਕੋਈ ਚੱਕਰ ਨਹੀਂ ਬਾਈ।
ਰੁਖਾਲਾ ਬੱਕਰਾ ਮੰਡੀ ਜ਼ਿਲ੍ਹਾ ਸ਼੍ਰੀ
ਨਵੇਂ ਸਾਲ ਚ ਗਾਂ ਜਲੇਬੀਆਂ ਖਾ ਗਰਮ ਗਰਮ ਜਾ ਕੇ।
ਆ।
ਰੁਪਈਆਂ ਤੇ ਧਿਆਨ ਧਰ ਕੇ ਪਿੰਨੀਆਂ ਬਣਾ ਚੱਲ ਕੇ ਕਰਾਂ।
ਮੁੰਡਿਆ ਮੜਾ ਇੱਧਰ, ਮੁੰਡੇ ਘੁੰਮ ਜਾ। ਹਾਂ, ਐ।
ਹਾਂ, ਗਿਣੀ ਆਗਾ ਤਿੰਨ ਚਾਰ।
ਡਰਾਉਣਾ ਕਿਉਂ ਆ ਜਵਾਕ?
ਸਹੀ ਗੱਲ ਆ।
ਪੜਿਆ ਲਿਖਿਆ।
ਚੱਲ ਵੀ ਖੋਲ, ਠੀਕ ਆ ਬਾਈ।
ਠੀਕ ਆ ਬਾਈ ਰਾਜੀ।
ਠੀਕ ਆ ਬਾਈ, ਗੱਡੀ ਨਾ ਮੰਨਿਆ
ਚੱਕ ਬੰਨ ਦੇ ਬਾਈ। ਪਚੱਤਰ ਸੌ ਦੀ ਕਰਵਾ ਦੀ ਲਿਖਾਈ ਪਰਾਏ ਕੇ ਇਹਨੂੰ ਛਿਹੱਤਰ ਸਤੱਤਰ ਸੌ ਚ ਹੀ ਪੈ ਗਈ। ਠੀਕ ਆ ਜੱਗੀ, ਠੀਕ ਆ।
ਪਾ ਦੇ ਯਾਰ ਦਿੱਤੇ ਯਾਰ,
ਪਾ ਦੇ ਯਾਰ, ਹੁਣ ਕਿੱਥੇ ਗੁੱਠਾ ਲਾਉਣਾ?
ਨਹੀਂ, ਫੜ ਲਾ ਯਾਰ।
ਪੂਰੇ ਸੱਤ ਦੀ ਫੜ।
ਫੜ ਯਾਰ, ਕੰਨੋਂ ਫੜ ਤੂੰ। ਚੱਕ।
ਫੜਾਤੀ ਯਾਰ ਅਸੀਂ ਤਾਂ ਹੁਣ।
ਯਾਰ ਤੂੰ ਲੈ ਜਾ, ਵੇਖੀ ਜਾਊ।
ਲੈ ਜਾ।
ਪੂਰੇ ਸੱਤ ਦੀ ਲਿਖਾਈ ਆਪੋ ਆਪੇ।
ਨਾ ਨਾ, ਬਾਹਰ।
ਓਏ ਯਾਰ, ਬਾਹਰ ਸੌ ਦੀ ਹੋ ਗਈ ਯਾਰ। ਨਹੀਂ ਬਾਈ ਯਾਰ।
ਓਏ ਹੋ ਗਈ ਸੱਤੇ।
ਲਿਖਾਈ ਆਪੋ ਆਪਣੀ ਆ, ਜੇ ਪੌਕਦੀ ਹੈ ਤਾਂ ਡਾਲੇ 'ਚ ਸੱਟ ਲੈਣਾ, ਜੇ ਨਹੀਂ ਪੌਕਦੀ ਤਾਂ ਕੋਈ ਚੱਕਰ ਨਹੀਂ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਆ।
ਕਰਾ ਦੂਗਾ ਯਾਰ।
ਬਾਹਠ ਸੌ ਤੈਨੂੰ ਬਾਹਠ ਸੌ ਤਰਦਾ ਲੈ ਲਾ।
ਕਰਦਾ ਲੈ ਲਾ।
ਹਾਂ, ਚੱਕ।
ਜਦੋਂ ਨਹੀਂ ਲੈਣੀ ਤਾਂ ਰਹਿਣ ਦੇ, ਜ਼ਰੂਰੀ ਅਗਲੇ ਧੱਕੇ ਨਾਲ ਲੈ ਕੇ ਨਹੀਂ ਆਪਾਂ, ਉਹ ਵੀ ਵਪਾਰੀ ਬੰਦਾ।
ਚਲੇ ਦੋ।
ਉਹ ਦਾ ਮੰਨ ਯਾਰ ਤੂੰ ਸਤਪਾਲ।
ਬਣਦਾ ਸੀ ਨਾ ਮੈਂ ਬਣਦਾ।
ਆ ਕਿਉਂ ਯਾਰ ਕਸਾਈਆਂ ਜਨਾ ਪਿਆ ਕਰੋ ਯਾਰ, ਤੁਸੀਂ ਸਿੱਖੂ ਬੰਦੇ ਆ ਬਾਈ ਯਾਰ। ਵੀ ਜੇ ਉਹ ਜਾਂ ਬੁੱਟ ਬੰਦਾ ਹੋਵੇ ਤਾਂ ਕਹੀਏ।
ਜਿੰਨੇ ਟੰਨਾ ਸਣਾ ਲੈਣੇ, ਮੈਂ ਪਚੱਤਰ ਸੌ ਰੁਪਏ ਲੈਣਾ, ਪੰਜ ਸੌ ਫਿਰ ਘੱਟ ਗਏ।
ਆ
ਸੱਤ ਹਜ਼ਾਰ।
ਓ ਯਾਰ
ਉਹ ਖਾਣ ਗਈ ਮੇਰੇ ਕੋਲ ਬਾਹਰ ਤੋਂ ਦਸ ਲਿਖਾਈ ਉਹ ਕਰੇ ਚੌਂਹਠ ਸੌ ਦੀ।
ਸਾਲ ਹੋ ਗਿਆ ਤੈਨੂੰ ਲਈ ਫਿਰਦੇ ਨੂੰ।
ਆ,
ਸਾਲ ਹੋ ਗਿਆ ਤੈਨੂੰ ਲਈ ਫਿਰਦੇ।
ਬਾਹਲੇ ਚਿਰ ਹੋ ਗਿਆ।
ਫੜਾ, ਸਹੀ ਗੱਲ ਆ ਫਿਰ।
ਜਾੜੀ ਉਹਨੇ ਲਾਈ ਆ।
ਹਾਂ।
ਹਾਂ, ਸਹੀ ਗੱਲ ਆ।
ਉਹ ਨਵਾਂ ਸਾਲ ਆਇਆ,
ਆ ਸਾਰੇ ਰੰਗ ਭਾਗ ਜਾਂਦੇ ਆ ਖੜਾ
ਉਹ ਰੰਗ ਭਾਗ ਤਾਂ ਤੇਰੀ ਗੱਲ ਮੰਨਦੇ ਆ, ਪਾਣੀ ਦਾ ਜਿਹੜੇ ਚੱਲਦੇ ਆ ਨਾ ਸਤਪਾਲ, ਮੈਂ ਕੀ ਕਿਹਾ, ਜਿਹੜੇ ਪਾਣੀ ਚੱਲਦੇ ਆ ਉਹ ਹੀ ਚੰਗੇ ਰਹਿੰਦੇ ਆ, ਜਿਹੜੇ ਖੜੇ ਮੁਸ਼ਕ ਜਾਂਦੇ ਆ।
ਮੁਸ਼ਕ ਆਉਂਦਾ ਉਹਨੂੰ।
ਹਾਂ, ਤਾਂ ਹੀ ਤੈਨੂੰ ਦੱਸਿਆ, ਵਗਦਾ ਰਵੇ ਸਹੀ ਆ।
ਭਲੇ ਉਹ ਗੱਲ ਹੁੰਦੀ ਆ।
ਫਿਰ ਮੈਂ ਦੋਨੇ ਪਾਸੇ ਤੇ ਉਹ ਲਿਖਾਈ ਆ।
ਚੱਕ।
ਹੋਰ ਪਾਤਾ ਉਹਨੂੰ ਪੈਂਹਠ ਸੌ ਰੁਪਏ ਦੇ ਦੇ, ਲਿਖਾਈ ਸੱਤ ਬਲ ਕਰਾ ਦੂਗਾ।
ਚੱਲ ਠੀਕ ਆ।
ਬਸ ਯਾਰ ਸੱਤਿਆ, ਹੁਣ ਨਾ ਮੋੜ ਯਾਰ।
ਫੜਾ ਯਾਰ, ਕਿਹੜਾ ਬੰਦਾ?
ਨਹੀਂ ਨਹੀਂ ਯਾਰ।
ਉਹ ਫੜਾ ਯਾਰ, ਚੱਕ, ਫੜਾ ਯਾਰ ਪਰੇ, ਕੋਈ ਨਹੀਂ।
ਓਏ ਲਿਖਾਈ ਮੈਂ ਕਿ ਮੈਂ ਮੁੱਕਰ ਵਾਲੀ ਆ, ਵੇਖ ਲਾ। ਓਏ ਸੌ ਪਿੱਛੇ ਨਹੀਂ ਛੱਡਦੇ
ਯਾਰ, ਹੋਰ ਵੀ ਲੈਣੇ ਨਾ ਕੇ।
ਚੱਲ ਐ ਕਰ ਲੈ ਯਾਰ, ਤੇਰਾ ਹੋਰ ਮਾਨਤਾ ਰੱਖ ਦੇਣਾ।
ਹਾਂ।
ਸੱਤ ਹਜ਼ਾਰ ਰੁਪਏ ਦੇ ਦੇ, ਦੋਵੇਂ ਪਾਸੇ ਲਿਖਾਈ ਮੈਂ ਕਰਵਾ ਦੇਣਾ। ਹੁਣ ਤਾਂ ਭਰਾਵਾ ਦੋ ਸੌ ਘਟ ਗਿਆ।
ਬਾ ਕੋਈ ਨਹੀਂ।
ਹੋਰ ਬਸ ਹੁਣ ਹੁਣ ਨਾ ਛੇੜੇ ਮੈਨੂੰ, ਹੁਣ ਹੋਰ ਫੜ ਲਓ, ਹੋਰ ਫੜ ਲੈ ਕੋਈ।
ਲਿਖਾਈ ਕਰਾ ਦੀ।
ਕਿੰਨੇ ਦਾ?
ਫੜ ਲੈ ਯਾਰ ਸੱਤੇ।
ਨਹੀਂ ਬਈ ਯਾਰ।
ਉਹ ਨਾ।
ਉਹ ਸਤਪਾਲ।
ਸੱਤ ਦੇ ਦੇ ਯਾਰ।
ਓਏ ਚੀੜਿਆ ਕਦੋਂ ਬੰਦਾ?
ਦੇ ਦੇ, ਦੱਸ ਦੇ। ਹਾਂ ਹਾਂ ਹਾਂ,
ਇਹਨੂੰ ਫੜ, ਲਿਖਾਈ ਕਰ।
ਲੈ ਯਾਰ।
ਬਸ ਸਹੀ ਆ, ਪੈਸੇ ਧਿਆਨ ਧਰ।
ਮੇਰਾ ਨਵਾਂ ਸਾਲ ਹੈ ਤੇ ਗੀਜੇ ਚ ਪਾ ਪੈਸੇ।
ਫਿਰ ਐ ਕਰ, ਲਿਖਾਈ ਉਹ ਕਰਵਾ ਦੂ।
ਨਾ ਨਾ, ਜਿਹੜੀ ਗੱਲ ਆ, ਮੈਂ ਉਹਨਾਂ ਦੇ ਕਹਿਣਾ ਨਹੀਂ ਮੋੜਿਆਗਾ, ਦੂਜੇ ਬੰਦੇ ਨੇ ਕਹਿਤਾ
ਬਸ।
ਅੱਖਾਂ ਨਹੀਂ ਮੋੜਿਆ।
ਜੇ ਤੈਨੂੰ ਪੁੱਗਦੀ ਆ ਠੀਕ ਆ, ਗਿੱਲਾ ਲਿਖਾਈ ਤਾਂ ਕਰਾਉਣੀ ਪਊਗੀ।
ਉਹ ਤਾਂ ਭਰਾ ਬੋਲ ਕੇ ਹਟ
ਨਹੀਂ ਬਾਈ, ਹੁਣ ਤੂੰ ਲਿਖਾਈ ਕਰਵਾ ਦੀ।
ਨਾ ਨਾ, ਗੁੰਜਾਇਸ਼ ਨਹੀਂ, ਨਹੀਂ ਇਦੋਂ ਬਾਅਦ ਗੁੰਜਾਇਸ਼ ਨਹੀਂ, ਲਿਖਾਈ ਨਹੀਂ।
ਬਈ ਲਿਖਾਈ ਆਪਣੋ ਆਪਣੀ ਕਰ ਦੋ।
ਨਹੀਂ ਯਾਰ, ਨਾ, ਨਾ, ਜਿਹੜੀ ਗੱਲ ਆ, ਕਹਿ ਦੀ, ਦੂਜੀ ਗੱਲ ਹੀ ਨਹੀਂ ਕਹੀ ਮੈਂ ਤਾਂ ਯਾਰ।
ਲਿਖਾਈ ਸੌ ਨਾਲ ਕੀ
ਉਹ ਕੋਈ ਨਹੀਂ, ਤੂੰ ਵੀ ਮੰਨ ਜਾ।
ਦੂਜੀ ਗੱਲ ਹੀ ਨਹੀਂ ਕਹੀ ਮੈਂ ਤਾਂ ਉਹੀ ਹਿਸਾਬ ਦੋ ਸੌ ਤੈਨੂੰ ਪਤਾ ਮੈਨੂੰ ਬਣਨਾ ਤੇ ਕੀ ਬਣੂਗਾ ਅੱਜ।
ਉਹ ਚੱਲ ਕੋਈ ਨਹੀਂ।
ਕੋਈ ਗੱਲ ਨਹੀਂ, ਸੌ
ਮੰਨ ਯਾਰ।
ਹਾਂ, ਪੈਂਹਠ ਸੌ ਚ ਲਿਖਾਈ ਆਪੋ ਆਪਣੀ। ਕਿਹੜੀ ਬੱਕਰੀ ਆ?
ਕਿੱਧਰ ਗਈ?
ਉਹ ਲਈ ਬਈ, ਮਾੜੇ ਫੜੀ ਕੰਨੋਂ ਲਵੀ ਆ ਡੱਬੀ ਬੱਕਰੀ।
ਉਹ ਡੱਬ
ਪੈਂਹਠ ਸੌ ਚ ਲਿਖਾਈ ਹੈ ਆਪੋ ਆਪਣੀ।
ਪੈਂਹਠ ਸੌ ਚ।
ਸਹੀ ਗੱਲ ਆ, ਪੈਂਹਠ ਸੌ ਚ।
ਤੈਨੂੰ ਡੱਬ ਖੜਾਬੀ ਬੱਕਰੀ।
ਹੋਰ ਦੇਖ ਲੈ, ਹੋਰ ਹੈਗੀ ਕੋਈ
ਡੱਬ ਖੜੱਬੀ ਜਿਹੜੀ ਸੀਗੀ।
ਫੜ ਲਈ ਉਹਨੇ।
ਹਾਂ, ਡੱਬੀਆਂ ਡੱਬੀਆਂ ਫੜ ਦੋ।
ਡੱਬੀ ਫੜ ਲਈ ਜਿਹੜੀ ਮੈਂ ਫੜ ਲਈ ਸੀ।
ਫੜਦਾ ਹੋਰ ਇੱਕ ਦੀ
ਪੈਂਹਠ ਸੌ ਚ ਕਰਾਤੀ ਆ ਬਾਈ ਨੂੰ ਲਿਖਾਈ ਆਪੋ ਆਪਣੀ। ਸੱਤਪਾਲ ਤੋਂ ਹੈ ਤਾਂ ਚੀੜਾ ਹੀ ਥੋੜਾ
ਹੈਗਾ ਬਾਈ ਉੱਥੇ ਬੈਠਾ।
ਮੈਂ ਚੀੜਾ ਨਹੀਂ, ਬੰਦਾ ਬਹੁਤ
ਮੈਂ ਬਰੇ ਵਾਲਾ ਦੇਣਾ ਹੈਗਾ ਬੱਕਰੀ ਦਾ, ਮੈਨੂੰ ਪਤਾ ਆਪਾਂ ਜਾਣਾ ਨਹੀਂ ਮੰਡੀ ਕੱਲ ਨੂੰ।
ਨਹੀਂ ਨਹੀਂ, ਸਹੀ ਆ ਬਾਈ, ਸਹੀ ਆ ਯਾਰ।
ਬਹੁਤ ਵਧੀਆ।
ਪਤਾ ਕਿੰਨੀ ਆ।
ਠੀਕ ਆ ਬਾਈ।
ਕੱਬਨ ਤਾਂ ਨਹੀਂ ਹੋਈ?
ਗੱਬਨ ਤਾਂ ਕਿੱਥੇ ਹੋਊਗੀ?
ਗੱਬਣ ਗੁੱਬਣ ਤਾਂ ਨੀ ਲੱਗਦੀ।
ਸੌਦਾ ਚੱਲੀ ਜਾਂਦਾ। ਓ ਘੇਰਾ ਖੁੱਲਾ ਕਰ ਲਿਆ ਕਰੋ ਯਾਰ।
ਕਰਾਤਾ ਸੌਦਾ ਉਧਰ?
ਹਾਂ, ਕਰਾ ਪੈਂਹਠ ਸੌ ਤਰਦਾ।
ਪੈਂਹਠ ਦੀ ਕਰਤੀ।
ਇੱਧਰ ਵੀ ਪੈਂਹਠ ਦੀ ਚੱਕ।
ਨਹੀਂ ਕੀਤੀ ਪੈਂਹਠ ਦੀ ਯਾਰ।
ਓਏ ਹੋ ਗਈ ਯਾਰ, ਤੂੰ ਮੰਨ ਜਾ ਕਰ।
ਵਿਚਾਰੇ ਨੂੰ ਬਾਹਰ
ਨਹੀਂ।
ਪੈਂਹਠ
ਦੱਸ।
ਉਹ ਕਾਲਾ ਜਿਹਾ ਫਿਰਦਾ।
ਇਹਦਾ ਬੱਚਾ।
ਕਿੰਨੇ? ਮੈਨੂੰ ਨਹੀਂ ਗਿਣਤੀ ਆਉਂਦੀ, ਬਾਲੇ ਬਾਕ ਪਹਾੜੇ ਨਹੀਂ ਪੜਨੇ।
ਆ ਬਾਲੇ ਪਹਾੜੇ ਨਹੀਂ ਆਉਂਦੇ ਕਹਿੰਦਾ।
ਚੱਕ ਪੈਂਹਠ।
ਪੈਂਹਠ।
ਪੈਂਹਠ ਦੀ ਕਰਤੀ। ਨਹੀਂ ਯਾਰ।
ਠੀਕ ਆ।
ਉਹ ਜਾਣ ਦਿਓ ਪਰੇ, ਤੇਰੀ ਗਵੇ ਦੀ ਹੈ ਜਿਹੜੀ ਇੱਥੇ ਤੂੰ। ਕੋਈ ਨਹੀਂ ਗਵੇ ਨੂੰ। ਹੋਰ ਜਾਣ ਦੇ ਪਰੇ, ਜਾ ਲੈ
ਆਲਾ ਫੜ। ਨਹੀਂ ਨਹੀਂ ਯਾਰ, ਕੋਨਾ ਕਿੱਥੇ?
ਓਏ ਬੱਬੂ, ਓਏ ਬੱਬੂ, ਉਰੇ।
ਪੱਠ ਮਗਰ
ਸਾਰਿਆਂ ਤੋਂ ਖਾਂ ਵਾਲੀ ਉਹਦੇ ਦੜੀ ਜਾਂਦਾ।
ਨਹੀਂ ਯਾਰ, ਕੋਈ ਨਹੀਂ, ਦੰਦ ਘਾਟਾ ਥੋੜਾ ਪਾਉਣਾ।
ਦੰਦ ਪੱਟ ਕੇ ਵੇਖ। ਗੱਬਾ ਦੰਦੇ
ਨਹੀਂ, ਮਗਰ ਬੱਚਾ।
ਹਾਂ ਬੱਕੀ ਫੇ ਦੰਦ ਤੇ ਵੇਖ ਕੋਲੇ, ਮੂੰਹ ਤੇ ਪੱਟ, ਮੂੰਹ ਪੱਟੀ, ਮੂੰਹ ਪੱਟੀ।
ਯਾਰ ਬਾਈ।
ਪੱਟੀ, ਮੂੰਹ ਪੱਟੀ।
ਵਿਆਹ ਤੇ ਜਾ ਕੇ ਦਵਾਈ ਦਵਾ ਦਵਾ।
ਦੰਦ ਤਾਂ ਡਿੱਗੇ ਪਏ ਆ ਬਾਹਰ।
ਸਿੰਘ ਹੈ।
ਦੰਦ ਹੀ ਵਾਲੇ ਆ।
ਉਹ ਦੋ ਰੋਗ ਸਿੰਘ ਵੀ ਟੁੱਟਿਆ, ਦੰਦ
ਸਿੰਘ ਵੀ ਟੁੱਟਿਆ ਤਾਂ ਰਹਿੰਦਾ ਖੁੰਦਾ ਦੁੱਧ ਵੀ ਹੈ ਨਹੀਂ ਥੱਲੇ।
ਉਹ ਦਵਾਈ ਦਵਾ ਲੈ ਜਬ ਜਾ ਕੇ ਬੱਕਰੀ ਨੂੰ ਠੰਡ ਜਾਨ।
ਹਾਂ, ਜਾ ਬਈ ਲੈ ਜਾ ਫਿਰ ਪੈਂਹਠ ਸੌ ਚ।
ਸਾਢੇ ਅੱਠ ਤੋਂ ਪੰਜੀ ਘੱਟ ਨਹੀਂ।
ਉਹ ਜਿਹੜੀ ਮਾੜੀ ਬੱਕਰੀ ਆ, ਉਹਦੇ ਤੇ ਅੜੀ ਜਾਂਦਾ, ਵੇਖੀ ਯਾਰ ਬਾਈ ਯਾਰ।
ਮਾੜੀ ਨੂੰ ਕੀ ਹਜ਼ਾਰ ਰੁਪਏ ਟੱਲੀ।
ਬਾਲਾ ਖਾਈਏ, ਟੱਲੀ ਲਾ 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 ਕੇ।
ਹਜ਼ਾਰ ਦੀ ਕਹਿੰਦਾ ਟੱਲੀ ਚੱਕ।
ਲਾ ਲਾ
ਲਾ ਲਾ ਨਾ ਲਾ ਚੱਲ।
ਓਏ ਮੈਨੂੰ ਪਤਾ ਕੋਈ ਨਹੀਂ, ਮੈਂ ਨਾਮ ਚ ਫੜੀ ਬਣਾ, ਇਹ ਕੀ ਕਹਿੰਦਾ? ਖਾਜਾ ਖਾਜਾ।
ਚੁੱਪ ਯਾਰ, ਚੁੱਪ।
ਲਿਖਾਈ ਕਰਾਓ ਯਾਰ, ਚਲ।
ਨਹੀਂ ਨਹੀਂ ਯਾਰ।
ਉਹ ਕੋਈ ਨਹੀਂ, ਦੋ ਦੋ ਸੌ ਨਾਲ ਕੁਛ ਨਹੀਂ ਹੁੰਦਾ, ਉਹ ਦੋ ਸੌ ਨਾਲ ਕੁਛ ਨਹੀਂ।
ਮੈਨੂੰ ਆਪ ਚੱਲੂਗਾ।
ਨਹੀਂ ਰੱਖ ਕੇ ਕੀ ਤੋਕੜ ਕਰਕੇ ਕਹਿੰਦੇ ਲੱਖ ਦੀ ਵੇਚ ਲੇਗਾ।
ਓਏ ਆ ਰੇ ਭੋਲੇ ਵਾਲਿਆ।
ਆ ਜਾ, ਲਿਖਾਈ ਕਰਾ ਦੇਣਗੇ, ਕੋਈ ਨਹੀਂ, ਭੱਜਦੇ ਨਹੀਂ ਯਾਰ, ਲਿਖਾਈ ਤੋਂ ਥੋੜੀ ਭੱਜਣਗੇ।
ਨਾ ਮੱਥਾ ਮਾਰ।
ਉਹ ਨਹੀਂ ਨਹੀਂ।
ਨਹੀਂ ਨਹੀਂ।
ਉਹ ਯਾਰ ਕੀ ਕਰੀਏ?
ਮੂੰਹ ਚ ਦੰਦ
ਮੈਂ ਤੇ ਬੋਲੇ ਸੀ ਤੇਰੇ ਤੇ ਯਕੀਨ ਤੇ ਕਰਕੇ ਆ ਤੁਹਾਡੇ ਤੇ ਦੋਵਾਂ ਤੇ।
ਲੈਂਦੇ ਕਿਵੇਂ ਆ?
ਨਹੀਂ ਆ ਬੱਚੇ ਕੀ ਕਿੰਨਾ ਕੁ ਫਰਕ ਰਹਿੰਦਾ?
ਕਿਹਨੂੰ ਵੀ ਕੱਟਣਾ।
ਨਹੀਂ, ਇਹ ਕੀ ਜਾਂਦੇ ਆ? ਇਹ ਕੀ ਜਾਂਦੇ ਆ?
ਇਹ ਕਹਿੰਦਾ ਓਏ ਪੈਨ ਦੀ।
ਤੁਸੀਂ ਕਹਿਣੇ ਆ?
ਇਹਨੇ ਪੰਜ ਸੌ ਆਖਿਆ, ਸਾਢੇ ਛੇ ਆਖਿਆ।
ਨਹੀਂ, ਸਹੀ ਆ ਯਾਰ।
ਹਾਂ।
ਹੈ, ਮੈਂ ਆਖਿਆ ਲਿਖਾਈ ਇੰਨਾ ਤੂੰ ਕਰਾ ਦੀ, ਫੇਰ ਵੀ ਨਹੀਂ ਮੰਨਦਾ। ਮੈਂ ਕਿਹਾ ਚੱਲ ਲਿਖਾਈ ਅੱਡੋ ਅੱਡ ਹੋ
ਲਿਖਾਈ ਉਹ ਕਰਾ ਦਾ ਹੀ ਹੈਗਾ ਯਾਰ।
ਉਹ ਲਿਖਾਈ ਉਹ ਕਰਾ ਦੂ।
ਕੁਛ ਵੀ ਕੋਟ ਨਾ ਪੜ ਹੈ।
ਉਹ ਜੋੜ ਤੋਂ ਲਿਖਾਈ ਉਧਰ ਕਰ ਉਹ ਲਿਖਾਈ ਕਰ ਦੇ ਜੂ।
ਧੱਕਾ ਕਰੀਏ ਨਾ।
ਉਹ ਯਾਰ ਕੋਈ ਪਸੰਦ ਆ ਤਾਂ ਨਾ ਹੁਣ ਦੋ ਸੌ ਦੋ ਸੌ ਪਿੱਛੇ ਨਾ
ਆਪਾਂ ਆਪਦੀ ਲਿਖਾਈ ਕਰਾ
ਧਰਮਾਰ ਦਾ ਲਿਖਾਈ ਆ ਤੂੰ ਵੀ ਜਮਾ
ਉਹ ਕਰਦੇ ਯਾਰ ਜਮਾ ਨਹੀਂ ਲਕੀਰ ਕੱਢੀ ਹੁੰਦੀ।
ਤਿੰਨ ਸੌ ਹੀ ਪੈਣਾ।
ਤੁਹਾਨੂੰ ਤੇ ਲਿਆ ਦੋ ਪੰਜ ਸੌ।
ਨਹੀਂ, ਇੰਨਾ ਹੈ ਨਹੀਂਗਾ ਕੰਮ ਹੈ ਨਹੀਂ ਇੰਨਾ।
ਇਹ ਨਾ ਇਹ
ਯਾਰ ਜਮਾ ਲਕੀਰ ਕੱਢ ਕੇ।
ਜਿਹੜਾ ਬੰਦਾ ਐ ਕਰਦਾ ਨਾ, ਉਹ ਸ਼ਰਤ ਨਾਲ ਕਮਾਈ ਨਹੀਂ ਕਰ ਸਕਦਾ। ਤੇਰੇ ਕੋਲੋਂ ਲੋਕ ਦੁਕਾਨ ਚੱਕ ਕੇ ਲੈ ਕੇ ਤੈਨੂੰ ਅਕਲ ਹੀ ਨਹੀਂ ਆਈ।
ਗੱਲ ਆ।
ਹੈ ਹਾਂ, ਲਿਆ ਲਿਖਾਈ ਉਹਦੀ ਕਰਾ ਦੇਣਾ।
ਚੱਲ ਦੋ ਸੌ ਅਸੀਂ ਹੋਰ ਕਰਦੇ ਇਦੋਂ ਉੱਤੇ ਕੁਛ ਨਹੀਂ। ਤੇਰੇ ਮੂੰਹ ਨੂੰ ਹੀ ਆ, ਚੱਲ ਅੱਗੇ ਵੀ ਮੈਂ ਬੋਲਿਆ ਸੀ।
ਫੜਾਓ ਮੈਨੂੰ ਨਗਦ ਫੜਾਓ।
ਨਗਦ ਨਗਦ ਫੜਾਓ। ਸਹੀ ਆ ਬਈ, ਸਹੀ ਆ।
ਸਹੀ ਆ ਨਾ?
ਸਹੀ ਆ।
ਆਪਾਂ ਉਹਦੀ ਵੀ ਨਹੀਂ ਰੱਖੀ, ਤੁਹਾਡੀ ਵੀ ਨਹੀਂ ਇਹ ਹੁਣ ਉਹ ਤੁਹਾਡੀ ਵੀ ਨਹੀਂ ਰੱਖੀ।
ਬਸ ਸਹੀ ਆ, ਸਹੀ ਆ।
ਤੁਹਾਡੀ ਵੀ ਨਹੀਂ ਰੱਖੀ।
ਹਾਂ, ਨਹੀਂ ਸਹੀ ਗੱਲ।
ਤੁਹਾਡੀ ਰੱਖ ਲਈ ਹਾਂ ਉਹਦੀ।
ਤਿੰਨ ਸੌ ਮੜਾ ਲਈ।
ਓਏ ਮੜਾ।
ਓਏ ਯਾਰ ਤੂੰ ਉਹਦੀ ਨਾ ਟੈਨਸ਼ਨ ਲੈ, ਚੱਕ।
ਮੁੱਲੇ ਨਹੀਂ ਦੇ ਕਾਲੇ।
ਆ ਚੱਕ ਲਓ।
ਉਹ ਖੁੱਲੇ ਹੋ ਜਾਣਗੇ ਬਾਅਦ ਤੂੰ ਉਹਨੂੰ ਕਹਿ ਦੇ।
ਲੈ ਜਾ।
ਖੜ ਜਾ, ਖੜ ਜਾ।
ਪੈਸੇ ਫੜ ਕੇ
ਖਵਾ ਦੇ ਯਾਰ ਬੱਕਰੀ ਮੈਨੂੰ ਯਾਰ, ਗੱਲ ਮੁਕਾ ਜੱਗਿਆ ਮੁਕਾ ਯਾਰ।
ਸਾਢੇ ਅੱਠ ਤੋਂ ਪੰਜੇ ਘੱਟ ਨਹੀਂ ਦੇਣ, ਲਿਖਾਈ ਮੈਂ ਕਰਾਉਂਦਾ। ਹੱਥ ਅੱਗੇ ਕਰਿਆ ਹੀ ਆ ਤੇ ਸੱਤ ਹਜ਼ਾਰ।
ਕਿੰਨਾ ਤੂੰ ਕੱਢਾ ਮਾਰੀ ਜਾਂਦਾ?
ਯਾਰ ਝੋੜ ਵਾਲਾ ਹੁਣ ਯਾਰ।
ਵਜਨ ਨਾਲ ਦੱਸ ਦਿੰਦਾ।
ਹਾਂ।
ਪੁੱਛਾ ਉਹ ਦੋ ਸੌ ਹੀ ਪਾਉਂਦੇ ਬਈ, ਪਾਉਂਦੇ ਝੂਠ ਮਾਰ ਜੱਗਿਆਂ।
ਗਿਆਨ ਲਾ ਯਾਰ ਕੋਈ।
ਗਿਣ ਤਾਂ ਸਹੀ, ਸਹੀ ਗੱਲ ਹੈ ਯਾਰ।
ਖਾ ਕੇ ਨਾ ਰੋਟੀਆਂ ਬਾਜਰੇ ਦੀਆਂ।
ਇਹ ਮੁਕਾ ਜੱਗੀ।
ਹੈਂ ਕਰਤੀ ਕਰਤੀ।
ਤੇਰੇ ਲੱਗ ਨਾ ਸਾਰੀ ਮੰਡੀ ਦੜਾ ਦੜ ਵਿਕੀ ਜਾਂਦੇ ਆ।
ਹਾਂ।
ਕਰੀ ਜਾਂਦੇ ਆ।
ਬਸ।
ਜਾ ਲੈ ਜਾਓ ਖੋਲ ਕੇ ਓਏ, ਪੈਨ ਦੀ ਕਰਤੀ ਆ ਕਿੰਨੇ ਦੀ ਆ?
ਉਹ ਜੱਗਿਆ ਮੁਕਾ ਯਾਰ। ਛੇ ਹਜ਼ਾਰ ਰੁਪਏ ਲਾਤਾ।
ਹਾਂ।
ਛੇ ਹਜ਼ਾਰ।
ਨਹੀਂ ਇਹ ਗੱਲ
ਲੈ।
ਨਾ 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 ਨਾ, ਇਹ ਆਪਦੀ ਆਪਦੀ ਹੁਣ ਆਪਦੀ। ਉਹ ਤੂੰ ਖਿੱਚਿਆ ਖੜਾ ਯਾਰ, ਪੰਜ ਬੱਕਰੀਆਂ ਵੇਚ ਗਿਆ।
ਸੌ ਰੁਪਏ ਨਾਲ ਕੀ?
ਨਹੀਂ ਨਹੀਂ ਨਹੀਂ, ਉਹ
ਨਾ ਨਾ ਨਾ।
ਦੀ ਮੈਨੂੰ ਆਪ ਪਈ ਯਾਰ, ਮਹਾਰਾਜ ਦੀ ਸੌ ਲੱਗੇ।
ਉਹ ਬਾਈ ਤੈਨੂੰ ਵਪਾਰ ਚੱਕਣਾ ਨਾਲੇ ਵੱਲ ਆ ਜੂਗਾ।
ਹਾਂ। ਕਿੰਨੇ ਕਿੰਨੇ ਦੀ ਕਰਵਾਤੀ? ਕਿੰਨੇ ਦੀ ਇਹ?
ਉਹ ਸੱਤ ਹਜ਼ਾਰ ਦੀ।
ਠੀਕ ਹੈ।
ਕਲਾਮ ਮੁਕਾ
ਆ ਕਿੰਨੇ ਦੀ ਕਹਿੰਦਾ?
ਲੈ ਵੀ ਸੱਤ ਹਜ਼ਾਰ ਦੀ ਕਰਤੀ ਆ। ਕਿੱਧਰ ਕਿੱਧਰ ਗਿਆ ਬੱਕ? ਲੈ ਵੀ ਦੋਸਤੋ, ਆ ਬੱਕਰੀ ਆ ਇਹ ਸੱਤ ਹਜ਼ਾਰ ਦਾ ਸੌਦਾ ਹੋਇਆ।
ਨਾ ਯਾਰ, ਨੌ ਦਾ ਆਖ।
ਠੀਕ ਆ, ਮਗਰ ਪਾਠਾ।
ਕਿਹੜੀ ਬਾਠਾ ਤੂੰ ਕਿ ਕੱਲੀ ਛੇ ਹਜ਼ਾਰ ਦੀ ਬੱਕਰੀ ਹਜ਼ਾਰ ਚ ਹੀ ਆ ਕੇ।
ਠੀਕ ਹੈ। ਕਿਹੜਾ ਪਿੰਡ ਸੀ ਬਾਈ ਆਪਣਾ? ਗੁਰੂ ਸਰ। ਗੁਰੂ ਸਰ, ਠੀਕ ਹੈ। ਲੈ ਵੀ ਦੋਸਤੋ, ਰੁਖਾਲਾ ਬੱਕਰਾ ਮੰਡੀ ਤੇ ਪਹੁੰਚੇ ਸੀਗੇ, ਬਹੁਤ ਵਧੀਆ ਚੰਗੇ ਸੌਦੇ ਕੀਤੇ। ਹੁਣ ਉਧਰ ਫੇਰ ਇੱਕ ਸੌਦਾ ਚੱਲੀ ਜਾਂਦਾ।
ਖੜ ਨਹੀਂ ਕਰਦਾ, ਉਹ ਖੜ ਜਾ, ਚੰਗਾ ਲੱਗਾ।
ਲੈ ਵੀ ਜੱਗੀ ਨੂੰ ਕਹਿੰਦਾ ਤੂੰ ਧੱਕੇ ਨਾਲ ਹੀ ਕਰ ਦਿੰਨਾ।
ਉਹ ਤੂੰ ਰੱਖ ਲਈ, ਨਹੀਂ ਨਾ ਦੀ ਖੋਲੀ ਰੱਖ।
ਉਹ ਘੇਰਾ ਖੁੱਲਾ ਕਰ ਲਿਆ ਕਰੋ ਬਾਈ।
ਤਾਂ ਨਹੀਂ ਪਾਉਂਦੇ ਹੁੰਦੇ ਜਦੋਂ ਮਾਲ ਆ ਫੜ।
ਧੱਕੇ ਨਾਲ
ਸੱਤ ਹਜ਼ਾਰ ਦੀ ਕਰਤੀ ਫੜ।
ਇੱਕਦਮ ਹੀ
ਬਾ ਕੋਸ਼ਿਸ਼ ਪਾਦਾ ਯਾਰ ਭਾਈ, ਚੱਲ ਸੌ ਸੌ ਸਾਡੀ ਘਰੇ ਜਾਂਦੇ ਆ, ਸਾਡੇ ਕੋਲ ਟਾਈਮ ਇੰਨਾ।
ਸੱਤ ਸੌ ਦੀ ਨਹੀਂ ਮੈਂ ਦਿੰਦਾ ਯਾਰ।
ਜਾ ਕਰਤੀ।
ਨਹੀਂ ਦਿੰਦਾ ਯਾਰ, ਲੱਪੂ ਕਾਹਦੇ ਨਾਲ ਯਾਰ?
ਚੱਲ ਚੱਲ।
ਹੋਰ ਯਾਰ ਐਵੇਂ ਘਾਟਾ ਹੀ ਬੋਲ ਜਾਂਦਾ ਤੂੰ ਤਾਂ।
ਜਾਣ ਦੇ। ਉਹ ਜਾਨ ਦੇ ਖੰਗੜ ਆਏ।
ਠੀਕ ਆ, ਦੇ ਦੇ ਸੌਦਾ ਨਾਲ ਵੇਖਦਾ ਕੀ ਕਹਦਾ।
ਸੱਤ ਕਹਿਤਾ।
ਤੇਰੇ ਨਾਲ ਨਹੀਂ ਕਰਦੇ ਯਾਰ।
ਹਾਂ ਨਾ, ਇੱਕੋ ਹੀ ਆ, ਸਾਢੇ ਨੌ।
ਛੱਡੀ
ਜੱਗੀ ਸੌਦਿਆਂ ਚ।
ਜੱਗੀ ਦਾ ਸੌਦਾ।
ਬਹੱਤਰ ਸੌ ਦੀ ਕਰਤੀ ਯਾਰ।
ਕਿੰਨੇ ਦੀ?
ਬਹੱਤਰ ਸੌ ਦੀ। ਜਪਾ ਦੇ, ਮੰਨ ਜਾ। ਲੈ ਹੁਣ ਐ ਕਰੀ, ਜੇ ਤੂੰ ਫੱਗਾਂ ਤਾਂ ਹੀ ਨਾ ਨਾ ਬੱਕਰੀ ਚਾਰੀ ਤੇ ਮੈਨੂੰ ਜੱਗੀ ਨਾ ਕਹੀਂ। ਆ ਫਾੜੋ ਜਿੱਤਿਆ, ਤੂੰ ਵੀ ਮੰਨ ਜੀ ਹੁਣ। ਫੜ ਦੀ ਪੰਚਾਇਤ ਦੀ ਨਾ ਮੋੜੀ ਜਾ, ਪਚੱਤਰ ਦੀ ਹੋ ਗਈ, ਲੈ ਜਾ ਭੱਜ।
ਕੀ ਕਰਨੀ ਆ?
ਚੱਲ ਉਹ ਲੈ ਜਾ ਹੁਣ, ਤੂੰ ਵੱਡਾ ਦਾ ਲੀਡਰ ਆ। ਜਾ ਤੇ
ਉਹ ਲੀਡਰ ਆ ਗਿਆ, ਤੂੰ ਜਾ ਬੜਾ।
ਲੀਡਰ
ਲੱਗ ਗਿਆ। ਬੱਚਾ ਚੱਕ ਨਾਲ।
ਮਹਿੰਗੀ ਹੈ।
ਓਏ ਪੈਸੇ ਕੱਢ ਦਿਓ ਕਿ ਮਹਿੰਗੀ ਆ, ਤੁਹਾਨੂੰ ਸਸਤੀ ਹੋ ਜੂਗੀ।
ਲੱਗੀ ਜਾਂਦੀ ਉਹਨਾਂ।
ਫੜ ਜਾ ਯਾਰ, ਫੜ ਫੜ, ਪੈਸੇ ਦੇ।
ਲੈ ਜਾ ਕਹਿ।
ਫੜ ਤੇ ਜਾ ਭਲਾ ਮੈਨੂੰ ਗੱਲਬਾਤ ਕਰਨ ਦੇ ਨਿੱਕਿਆਂ ਦਾ ਕੰਮ।
ਉਹ ਮੰਨ ਜਾ ਕਰ ਤੂੰ ਵੀ।
ਓਏ ਉਰੇ ਆ ਜਾ, ਓਏ ਆ ਜਾ, ਓਏ ਜਾਨ ਦੇ।
ਚੌਕੋ ਲੈ ਜਾ ਕੇ ਪਕੜ ਲਿਆ, ਆਪੇ ਆ ਜੀ।
ਚੱਲ ਚੱਲ, ਮਗਰ ਚੱਲਿਆ। ਕਹਿੰਦਾ ਕਹਿੰਦਾ ਵੀ ਮੈਂ ਵੀ ਮਗਰ ਹੀ ਜਾਣਾ ਅੱਜ। ਤੇ ਜੱਗੀ ਵੀ ਹਟਦਾ ਨਹੀਂ ਗਾ ਜੱਗੀ।
ਓਏ ਆ ਜਾ, ਓਏ ਆ ਜਾ, ਨਹੀਂ ਹੈ ਨਹੀਂ ਕੰਮ ਦੀ।
ਨਹੀਂ ਆ ਭਰਾਵਾ।
ਓ ਤੂੰ ਪੈਸੇ ਦਾ ਧਿਆਨ। ਓਏ ਸੱਜੇ ਰਹਿ ਗਈ, ਦੁੱਧ ਵੇਖੀ, ਝੋਲਾ ਨਹੀਂ ਚੜਦਾ ਪਿਆ।
ਦੁੱਧ ਘਰੇ ਪੀ ਲਾਂਗੇ, ਦੁੱਧ ਹੈਗਾ ਕੀ ਥੱਲੇ ਦੇ?
ਕੋਈ ਨਹੀਂ ਹੈਗਾ ਤੇਰਾ ਦੁੱਧ। ਨਹੀਂ ਨਹੀਂ।
ਲਿਆ ਗੁਰਦਾਸ, ਪੈਸੇ ਦੇ।
ਨਹੀਂ ਦੇਣੀ ਆ ਭਰਾਵਾ।
ਓ ਜਿੱਤੇ, ਓ ਮੇਵਣਾ ਚੱਕ ਲਿਆ।
ਮੇਵਣਾ ਚੱਕ ਲੈਣਾ ਇੱਥੇ।
ਚੱਕ ਲਿਆ, ਚੱਕ ਲਿਆ।
ਹਾਂ।
ਉਹ ਵੀ ਬਣਾਉਣੀ ਆ, ਚੱਕ ਲਿਆ ਯਾਰ।
ਅੱਠ ਦੀ ਤੈਨੂੰ ਮੈਂ ਕਹਿ
ਫੜ ਤੇ ਜਾ, ਇੱਕ ਮਿੰਟ ਤੱਕ
ਚੱਕ ਲੈ ਵੀ ਲਾ ਕੇ ਮੈਨੂੰ।
ਓ ਭਰਾਵਾ ਨਹੀਂ ਖਾਂਦੇ, ਤੇਰੀ ਬੱਕਰੀ ਤੋਂ ਬੰਨੀ ਆ ਰੱਸੇ ਨਾਲ।
ਨਹੀਂ, ਜੱਗੀ ਵੱਟ ਕੱਢਦਾ ਨਾ ਸੌਦਿਆਂ ਵਾਲੇ।
ਆਪਣੇ ਨੁਖ ਨਹੀਂ ਭਾਵੇਂ ਕੋਈ ਪੰਜ ਪੈਸਾ ਵੀ ਨਹੀਂ ਦੇਣੇ ਆਪਾਂ, ਨਾ ਲੈਣੀ ਆਪਾਂ ਕੋਈ ਕੋਈ ਫਾਇਦਾ ਕੋਈ ਨਹੀਂ। ਬੱਚਾ ਲੈ ਕੇ ਜਾਂਦੇ ਮੈਂ ਤਾਂ ਵਕਤ ਚੱਲ ਵੇਚੀਏ, ਚੱਲ ਨੂੰ ਦਵਾ
ਪੈਸੇ ਪੂਰੇ ਆ ਆਪਣੇ ਕਰਮ ਤੇ ਜਾ।
ਨਹੀਂ ਤੇ
ਤੇਜ਼ ਕਿੱਥੇ ਆ ਕਹਿੰਦਾ।
ਉਹ ਤਾਂ ਬੱਕਰਾ ਵੇਚਿਆ ਤਾਂ ਹੀ ਦਵਾਤੀ ਨੂੰ, ਮੈਂ ਤਾਂ ਹੀ ਨਹੀਂ ਬੋਲੇ, ਇਹ ਤਾਂ ਛੱਡ ਦੇ। ਇੱਥੇ ਨਾਲ ਨਹੀਂ ਭਾਈ, ਨਹੀਂ ਭਾਈ।
ਇੱਥੇ ਲਿਆ ਖਾਂ ਬੇਟਾ।
ਘਾਟਾ ਖਾ ਗਿਆ।
ਮੈਂ ਨਹੀਂ ਮੁੰਡੇ ਨਾਲ ਵੀਡੀਓ ਭਤੀਜ ਉਰੇ ਆ ਯਾਰ।
ਆ ਪਾਠਾ।
ਵੀਡੀਓ ਉਰੇ ਤਾਂ ਆ ਜਾ ਯਾਰ।
ਸਾਢੇ ਅੱਠ ਤੋਂ ਘੱਟ ਨਹੀਂ ਦੇਣੀ ਬੱਬੂ ਯਾਰ, ਪਤਾ ਨਹੀਂ ਘਰੇ ਲੈਣੀ।
ਚੱਲ ਖਾਈ ਕਰਾ ਦੂਗਾ ਜੀ, ਜਾ ਪਾਲਾ ਖੁਸ਼।
ਨਹੀਂ ਇੰਨੇ ਕਿ
ਮੰਨ ਜਾ।
ਤੈਨੂੰ ਮੈਂ ਕਹਿਦਾ ਜੱਗੀ ਯਾਰ ਐਵੇਂ।
ਲੈ ਯਾਰ ਕਾਲੇ ਯਾਰ ਹੁਣ।
ਉਹ ਠੀਕ ਹੈ ਯਾਰ, ਕਿਉਂ ਹੁਣ ਬੰਨੀ ਬਣਾਈ ਖੋਲਦਾ?
ਉਹ ਨਾ ਯਾਰ, ਸੌਦਾ ਨਹੀਂ ਕਦੇ ਮੇਰੇ।
ਚੱਲ ਲੈ ਜਾਂਦੇ ਫਿਰ।
ਲੈ ਜਾਂਦੇ, ਲੈ ਫੜਾ ਯਾਰ।
ਚੱਲ ਨਹੀਂ ਦਿੰਦਾ ਮੈਂ।
ਲਿਖਾਈ
ਐ ਨਹੀਂ ਜਾਣ ਦੇਣੀ।
ਲੈ ਜਾਂਦੇ, ਲੈ ਜਾਂਦੇ।
ਜੱਗੀ ਅੱਜ ਪਤਾ।
ਨਾ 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 ਜੱਗੀ, ਇਹ ਅੜਫਾਸ ਵਾਲਾ ਸੌਦਾ ਆਪਣਾ।
ਖੜ ਜਾ ਇੱਕ ਮਿੰਟ, ਖੜ ਤੇ।
ਹਾਂ, ਇਹ ਅੜਫਾਸ ਵਾਲਾ ਸੌਦਾ ਆਪਣਾ।
ਤੇਰੇ ਨਾਲ ਲਾ ਤਾ ਬਾਜੇ ਦੇ ਇਦੋਂ ਹਾਂ ਨਹੀਂ।
ਲੈ ਤੂੰ ਐ।
ਤੇ ਰਹਿਣ ਦੇ
ਇਹ ਬੱਕਰੀ ਦਾ ਟੋਰੀ ਫਰੀ ਆ, ਫੜ ਆ, ਉਹ ਰੱਖ ਤੋਂ ਛੱਡ ਦੇ।
ਹੈਂ?
ਬਹੁਤ ਆ ਬਈ।
ਉਹ ਛੋੜ ਦੇ ਯਾਰ।
ਨਹੀਂ।
ਪਾ ਲਓ।
ਚੱਲ ਆਪਣਾ।
ਜਿੱਤੇ ਪਾ ਲਾ ਯਾਰ।
ਉਹ ਉਹ ਨਹੀਂ, ਇੱਦਾਂ ਸਾਨੂੰ ਚੱਕੀ ਤੁਰਿਆ
ਉਹਨਾਂ ਨੂੰ ਮੈਂ ਪੁੱਛਿਆਗਾ।
ਸਾਢੇ ਅੱਠ ਤੋਂ ਘੱਟ ਨਹੀਂ ਦੇਣੀ ਯਾਰ।
ਉਹ ਲੈ ਫੜਾ।
ਚਲੋ।
ਉਹ ਬਸ ਲੈ ਦੇ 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 ਦੇ।
ਪਰ ਫੜਾ। ਆ ਛੱਡ, ਉਹ ਛੱਡ ਤੇ ਤੇ ਜਾਮੇਗਾ ਤੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਯਾਰ ਜੋ ਜ਼ਰੂਰੀ।
ਉਹ ਜਿੱਤੇ, ਗੱਲ ਸੁਣਾ ਮੇਰੀ ਓਏ, ਗੱਲ ਹੱਥ ਤੇ ਛੱਡ ਦੇ ਭਰਾਵਾ, ਐਨੂੰ ਮੂੰਹ ਕਰ ਲਾ।
ਤੜਕੇ ਤੇ ਸੌ ਵਾਰੀ
ਅੱਠ ਹਜ਼ਾਰ ਦੀ ਲਿਖਾਈ ਇਹ ਕਰਾਓ।
ਨਹੀਂ ਨਹੀਂ।
ਉਹ ਨਹੀਂ।
ਠੀਕ ਆ, ਰੱਖ ਲਾ।
ਉਹ ਲੈ ਉਰੇ।
ਓਏ ਤੂੰ ਰੱਖ ਲਾ।
ਉਹ ਸਹੀ ਆ, ਸਹੀ ਆ।
ਉਹ ਨਹੀਂ।
ਉਹ ਮਹਿੰਗੀ ਹੈ ਬੱਕਰੀ ਯਾਰ ਬਾਈ, ਤੜਕੇ
ਲਿਖਾਈ ਇਹ ਕਰਾਓ।
ਓਏ ਸਹੀ ਆ, ਸਹੀ ਆ। ਜੱਗੀ ਹੁਣ ਕਿਵੇਂ ਕਰ
ਲਿਖਾਈ ਤੁਸੀਂ ਕਰਾਉਣੀ ਆਉਣਾ ਇਹਨੇ ਬਾਈ ਨੇ, ਆ ਜਾਓ।
ਮੈਂ
ਅੱਠ ਹਜ਼ਾਰ ਦਾ ਨੂੰ ਦੇਣਾ, ਸੱਤ ਲੈਣਾ ਅਸੀਂ ਕਰਾਉਂਦੇ। ਨਹੀਂ ਨਹੀਂ, ਲਿ- ਲਿਖਾਈ ਇਹ ਕਰਾਊ ਬਾਈ, ਪੂਰੇ ਅੱਠ ਦੀ ਕਰੀ ਆ।
ਹੁਣ ਕਿਵੇਂ ਕਰਤੀ? ਲਿਖਾਈ ਇਹ ਕਰਾਊਗਾ ਪੂਰੇ ਅੱਠ ਚ?
ਪੂਰਾ ਅੱਠ ਮੈਂ ਕਰਦਾ ਲੈਣਾ।
ਅੱਠ ਚ, ਅੱਠ ਚ ਲਿਖਾਈ ਇਹ ਕਰਾ ਦੂਗਾ।
ਹਾਂ ਕਾਲੇ, ਸਹੀ ਆ ਸੌਦਾ?
ਸਹੀ ਆ, ਸਹੀ ਆ।
ਉਹਨੂੰ ਨਾ ਤੋੜ ਭਾਵੇਂ ਇਹਨੂੰ ਨਾ ਪਾ।
ਬਸ ਆ, ਸਹੀ ਹੈ ਯਾਰ।
ਪੰਜ ਸੌ ਦਿਓ।
ਹਾਂ, ਲਿਆਓ ਬਾਈ, ਪੰਜ ਸੌ ਦੇ ਦਿਓ। ਲੈ ਵੀ ਦੋਸਤੋ, ਹਾਂ, ਆ ਬੱਕਰੀ ਮਗਰ ਪਾਠਾ ਉਹ ਰੱਤੀ ਜੀ, ਪਤਾ ਨਹੀਂ ਇਹ ਲੈ ਗਿਆ ਸ਼ੋਰ, ਤੇ ਅੱਠ ਚ ਲਿਖਾਈ ਉਹ ਕਰਾਊਗਾ ਬਾਈ। ਹੂੰ।